ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਲੈ ਕੇ ਤੁਸੀਂ ਪਸ਼ਚਾਤਾਪ ਪੈਦਲ ਯਾਤਰਾ ਸ਼ੁਰੂ ਕੀਤੀ ਸੀ ਮੁਕਤਸਰ ਸਾਹਿਬ ਤੱਕ, ਪਰ ਬਰਗਾੜੀ ਪਹੁੰਚਣ ਤੱਕ ਤੁਹਾਡੇ ਉੱਥੇ ਮੋਰਚਾ ਹੀ ਫਤਿਹ ਹੋ ਗਿਆ ਤੇ ਲੱਖਾਂ ਸੰਗਤਾਂ ਦੇ ਦਿਲ ਨੂੰ ਢਾਹ ਵੀ ਲੱਗ ਚੁੱਕੀ ਸੀ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਸੀ?
ਪ੍ਰੀਤ ਜੀ, ਢਾਹ ਮੇਰੇ ਦਿਲ ਨੂੰ ਵੀ ਲੱਗੀ ਸੀ, ਢਾਹ ਸੰਗਤ ਦੇ ਦਿਲ ਨੂੰ ਵੀ ਲੱਗੀ ਸੀ। ਜੋ ਵੀ ਹੋਇਆ ਬਹੁਤ ਗਲਤ ਹੋਇਆ, ਭਾਵੇਂ ਉਹ ਬਲਜੀਤ ਸਿੰਘ ਦਾਦੂਵਾਲ ਸੀ, ਭਾਵੇਂ ਧਿਆਨ ਸਿੰਘ ਮੰਡ ਸੀ। ਜਿਸ ਤਰੀਕੇ ਨਾਲ ਬਰਗਾੜੀ ਮੋਰਚਾ ਫਤਿਹ ਹੋਇਆ, ਉਹ ਇਸ ਤਰ੍ਹਾਂ ਜਾਪ ਰਿਹਾ ਕਿ ਜਾਂ ਤਾਂ ਦੋਵੇਂ ਜਥੇਦਾਰ ਵਿਕ ਗਏ ਤੇ ਜਾਂ ਸਰਕਾਰਾਂ ਹੀ ਇੰਨੀਆਂ ਚਲਾਕ ਸੀ ਕਿ ਉਹ ਦੋਵਾਂ ਨੂੰ ਬੇਵਕੂਫ ਬਣਾ ਗਈਆਂ।
ਜਗਤਾਰ ਸਿੰਘ ਹਵਾਰਾ ਵੱਲੋਂ ਭੇਜੇ ਗਏ ਜਿਹੜੇ ਨੁਮਾਇੰਦੇ ਹੁੰਦੇ ਸੀ ਬਰਗਾੜੀ ਇਨਸਾਫ ਮੋਰਚੇ ਤੇ, ਉਹਨਾਂ ਨੂੰ ਸਮਾਂ ਨਹੀਂ ਸੀ ਦਿੱਤਾ ਜਾਂਦਾ। ਈਵਨ ਕਿ ਜਗਤਾਰ ਸਿੰਘ ਹਵਾਰਾ ਦੇ ਸੰਦੇਸ਼ ਤੱਕ ਸੰਗਤ ਨੂੰ ਪੜ੍ਹ ਕੇ ਨਹੀਂ ਸੀ ਸੁਣਾਏ ਜਾਂਦੇ। ਪਰ ਹੁਣ ਇੱਕ ਨਵਾਂ ਸੰਦੇਸ਼ ਜਗਤਾਰ ਸਿੰਘ ਹਵਾਰਾ ਨੇ ਜਾਰੀ ਕੀਤਾ। ਕੀ ਕਹੋਗੇ ਤੁਸੀਂ ਕਿ ਇਹ ਫਰਕ ਕਿਉਂ ਕੀਤਾ ਜਾਂਦਾ ਸੀ?
ਪ੍ਰੀਤ ਜੀ, ਜਥੇਦਾਰ ਹਵਾਰਾ ਦੇ ਜੋ ਵੀ ਫਰਮਾਨ ਆਏ ਜਾਂ ਸੰਦੇਸ਼ ਆਏ, ਉਹ ਜੋ ਵੀ ਲੈ ਕੇ ਆਏ, ਉਹਨਾਂ ਨੂੰ ਸੰਗਤ ਤੱਕ ਨਹੀਂ ਪਹੁੰਚਾਇਆ ਗਿਆ, ਉਹਨਾਂ ਨੂੰ ਮੰਚ ਤੋਂ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਤੇ ਜਿਨ੍ਹਾਂ ਨੇ ਵੀ ਇਹ ਕੀਤਾ ਨਾ, ਉਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਤੇ ਦੂਸਰੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜਥੇਦਾਰ ਹਵਾਰਾ ਦਾ ਜੋ ਸੰਦੇਸ਼ ਆਇਆ, ਇਹ ਸੰਦੇਸ਼ ਨਹੀਂ ਹੈ, ਇਹ ਹੁਕਮਨਾਮਾ। ਜਿੰਨੇ ਵੀ ਮੁਤਵਾਜ਼ੀ ਜਥੇਦਾਰ ਨੇ ਤੇ ਸੰਗਤ ਨੇ ਇਹ ਸਮਝ ਲੈਣਾ ਚਾਹੀਦਾ ਕਿ ਜਦੋਂ ਸਰਬੱਤ ਖਾਲਸਾ ਦੇ ਵਿੱਚ ਅਸੀਂ ਇੱਕ ਇਨਸਾਨ ਨੂੰ ਜਥੇਦਾਰ ਚੁਣ ਲਿਆ ਤੇ ਉਹ ਜਥੇਦਾਰ ਹੈ, ਉਹ ਚਾਹੇ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਚਾਹੇ ਜਿੱਥੇ ਮਰਜ਼ੀ ਨੇ, ਉਹ ਜਥੇਦਾਰ ਆ। ਤੇ ਉਹਦੇ ਵੱਲੋਂ ਆਇਆ ਵਿਆ ਸਹਿਜ ਸੁਭਾਅ ਸੰਦੇਸ਼ ਵੀ ਇੱਕ ਹੁਕਮਨਾਮਾ ਹੁੰਦਾ ਹੈ ਤੇ ਉਸ ਹੁਕਮਨਾਮੇ ਨੂੰ ਹਮੇਸ਼ਾ ਸੀਰੀਅਸਲੀ ਹੀ ਲੈਣਾ ਬਣਦਾ। ਤੇ ਹੁਣ ਵੀ ਜੇ ਅਸੀਂ ਉਸ ਨੂੰ ਸੀਰੀਅਸਲੀ ਨਾ ਲਿਆ ਕਿ ਸਿੱਖਾਂ ਨੂੰ ਇਕੱਠੇ ਹੋ ਕੇ ਸਾਰਾ ਇੱਕ ਮੰਚ ਤੇ ਸਾਰਾ ਦੁਬਾਰਾ ਸਿਰਜਣਾ ਕਰਨੀ ਪੈਣੀ ਆ ਤੇ ਨਵਾਂ ਘਾਲਣਾ ਘਾਲਣੀ ਪੈਣੀ ਆ, ਤੇ ਜੇ ਅਸੀਂ ਨਾ ਮੰਨੀ ਤੇ ਕੱਲ੍ਹ ਨੂੰ ਫਿਰ ਜਿਹੜੇ ਸੰਦੇਸ਼ ਹੁਕਮਨਾਮੇ ਆਉਣਗੇ ਉਹ ਸਖਤ ਹੋ ਸਕਦੇ ਨੇ। ਅੰਤਤਾ ਮੈਂ ਉਹ ਸਾਰੇ ਆਗੂਆਂ ਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਉੱਚੇ ਉੱਚੇ ਮੰਚਾਂ ਤੇ ਬੈਠੇ ਕੋਝੀਆਂ ਟੇਢੀਆਂ ਚਾਲਾਂ ਚੱਲ ਕੇ ਸੋਚ ਰਹੇ ਨੇ ਕਿ ਉਹ ਜਿਹੜਾ ਸਾਡਾ ਪੰਥ ਹੈ ਉਹਨੂੰ ਦੋ ਫਾੜ ਕਰ ਦੇਣਗੇ ਜਾਂ ਉਹਨੂੰ ਵੰਡ ਦੇਣਗੇ, ਉਹ ਹੋਣਾ ਨਹੀਂ। ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕੋ ਹੀ ਹੈ ਜਿਹਨੂੰ ਸਰਬੱਤ ਖਾਲਸਾ ਨੇ ਚੁਣਿਆ ਸੀ, ਉਹ ਹੈ ਜਥੇਦਾਰ ਜਗਤਾਰ ਸਿੰਘ ਹਵਾਰਾ।